ਸਾਰੇ ਬੋਲੋ ਵਾਹਿਗੁਰੂ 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 ਵਾਹਿਗੁਰੂ।
ਭਜਾਈਏ।
ਆਓ ਰਲ ਮਿਲ ਮੋਰਚਾ ਲਾਈਏ।
ਘਰ ਘਰ ਵਿੱਚੋਂ ਨਸ਼ੇ ਭਜਾਈਏ।
ਆਓ ਰਲ ਮਿਲ ਮੋਰਚਾ ਲਾਈਏ।
ਘਰ ਘਰ ਵਿੱਚੋਂ ਨਸ਼ੇ ਭਜਾਈਏ।
ਮੈਂ ਕੁਝ ਕਰਨਾ ਹੈ।
ਮੈਂ ਕੁਝ ਬਣਨਾ ਹੈ।
ਮੈਂ ਕੁਝ ਕਰਨਾ ਹੈ।
ਮੈਂ ਕੁਝ ਬਣਨਾ ਹੈ।
ਆਓ ਰਲ ਮਿਲ ਮੋਰਚਾ ਲਾਈਏ।
ਘਰ ਘਰ ਵਿੱਚੋਂ ਨਸ਼ੇ ਭਜਾਈਏ।
ਆਓ ਰਲ ਮਿਲ ਮੋਰਚਾ ਲਾਈਏ।
ਘਰ ਘਰ ਵਿੱਚੋਂ ਨਸ਼ੇ ਭਜਾਈਏ।
ਚਮਕੌਰ ਦੀ ਗੜ੍ਹੀ ਨੂੰ
ਕੇਸਰੀ ਪ੍ਰਣਾਮ ਹੈ।
ਚਮਕੌਰ ਦੀ ਗੜ੍ਹੀ ਨੂੰ
ਕੇਸਰੀ ਪ੍ਰਣਾਮ ਹੈ।
ਸਰਹੰਦ ਦੀ ਦੀਵਾਰ ਨੂੰ
ਕੇਸਰੀ ਪ੍ਰਣਾਮ ਹੈ।
ਸਰਹੰਦ ਦੀ ਦੀਵਾਰ ਨੂੰ
ਕੇਸਰੀ ਪ੍ਰਣਾਮ ਹੈ।
ਮੈਂ ਕੁਝ ਕਰਨਾ ਹੈ।
ਮੈਂ ਕੁਝ ਬਣਨਾ ਹੈ।
ਮੈਂ ਕੁਝ ਕਰਨਾ ਹੈ।
ਮੈਂ ਕੁਝ ਬਣਨਾ ਹੈ।
ਆਓ ਰਲ ਮਿਲ ਮੋਰਚਾ ਲਾਈਏ।
ਘਰ ਘਰ ਵਿੱਚੋਂ ਨਸ਼ੇ ਭਜਾਈਏ।
ਆਓ ਰਲ ਮਿਲ ਮੋਰਚਾ ਲਾਈਏ।
ਘਰ ਘਰ ਵਿੱਚੋਂ ਨਸ਼ੇ ਭਜਾਈਏ।
ਚਮਕੌਰ ਦੀ ਗੜ੍ਹੀ ਨੂੰ
ਕੇਸਰੀ ਪ੍ਰਣਾਮ ਹੈ।
ਚਮਕੌਰ ਦੀ ਗੜ੍ਹੀ ਨੂੰ
ਕੇਸਰੀ ਪ੍ਰਣਾਮ ਹੈ।
ਸਰਹੰਦ ਦੀ ਦੀਵਾਰ ਨੂੰ
ਕੇਸਰੀ ਪ੍ਰਣਾਮ ਹੈ।
ਸਰਹੰਦ ਦੀ ਦੀਵਾਰ ਨੂੰ
ਕੇਸਰੀ ਪ੍ਰਣਾਮ ਹੈ।
ਚਮਕੌਰ ਦੀ ਗੜ੍ਹੀ ਨੂੰ। ਜੇ ਆਪਾਂ ਹਫ਼ਤਾ ਲਾਵਾਂਗੇ ਕੈਂਪ, ਉਹ ਸੱਚ ਬੋਲਿਆ ਕਰੋ। ਜੇ ਆਪਾਂ ਸੱਚ ਬੋਲਾਂਗੇ, ਬਹੁਤ ਵੱਡੀ ਗੱਲ ਇਹ ਆ ਕਿ ਸਾਡਾ ਮਨੋਂ ਡਰ ਲਹਿ ਜੂਗਾ। ਜਿਹੜਾ ਬੰਦਾ ਝੂਠ ਬੋਲਦਾ, ਮੰਨ ਲਓ ਤੁਸੀਂ ਸਕੂਲ ਗਏ ਆ, ਤੁਸੀਂ ਜਾ ਕੇ ਆਪਦੇ ਅਧਿਆਪਕ ਨੂੰ ਝੂਠ ਬੋਲਤਾ, ਉਸ ਝੂਠ ਬਦਲੇ ਤੁਹਾਨੂੰ ਇੱਕ ਝੂਠ ਹੋਰ ਬੋਲਣਾ ਪਊ, ਹਨਾ? ਇੱਕ ਝੂਠ ਹੋਰ ਬੋਲੋਗੇ, ਕਿੰਨੇ ਜਾਣੇ ਕਿੰਨੇ ਝੂਠ ਮਾਰੀ ਜਾਓਗੇ। ਮੈਂ ਆਏ ਸੀ ਸੀ ਮੈਂ ਬਿਮਾਰ ਸੀਗਾ ਜੀ, ਮੇਰੀ ਮੰਮੀ ਬਿਮਾਰ ਸੀਗੀ ਜੀ, ਮੈਂ ਕਿਤੇ ਲਾਂਭ ਉੱਠ ਗਿਆ ਸੀਗਾ ਜੀ, ਮੈਂ ਕੰਮ ਨਹੀਂ ਕੀਤਾ ਜੀ, ਸਾਡੇ ਘਰੇ ਆਹ ਹੋ ਗਿਆ ਜੀ, ਜਿਉਂ ਹੋ ਗਿਆ ਜੀ। ਕਿੰਨੇ ਬਹਾਨੇ ਬੰਦਾ ਲਾਉਂਦਾ ਜਦੋਂ ਕੰਮ ਨਹੀਂ ਕੀਤਾ ਹੁੰਦਾ ਆਪਣਾ। ਜਿਹੜਾ ਬੰਦਾ ਸੱਚ ਬੋਲਦਾ ਉਹਨੂੰ ਕੋਈ ਡਰ ਨਹੀਂ। ਉਹ ਜਾ ਕੇ ਸਿੱਧੀ ਗੱਲ ਕਹੂਗਾ ਜੀ ਵੀ ਆਹ ਗੱਲ ਸੀ ਜੀ, ਕੰਮ ਮੈਥੋਂ ਨਹੀਂ ਹੋਇਆ ਜੀ, ਤੇ ਮੈਂ ਕੱਲ੍ਹ ਨੂੰ ਕੰਮ ਕਰਕੇ ਲਿਆਉਂਗਾ, ਹਰ ਹਾਲਤ ਜਿਵੇਂ ਮਰਜ਼ੀ ਹੋਵੇ ਮੈਂ ਕੰਮ ਕਰਕੇ ਆਉਂਗਾ। ਤੁਸੀਂ ਸਕੂਲ ਵਿੱਚ ਇੱਦਾਂ ਕਰਦੇ ਆ, ਬਹਾਨੇਬਾਜ਼ੀ ਲਾਉਂਦੇ ਹੁੰਦੇ ਆ? ਕਿਹੜਾ ਬੋਲਿਆ ਨੂੰ ਕਰਦੇ ਆ ਪੁੱਤ, ਬਹਾਨੇਬਾਜ਼ੀ ਨਹੀਂ ਕਰਦੇ? ਲੱਗਦਾ ਸਾਰੇ ਬੋਲੋ, ਸੱਚ ਸੱਚ ਬੋਲਣ ਨਾਲ ਡਰ ਨਹੀਂ ਲੱਗਦਾ।
ਸੱਚ ਬੋਲਣ ਨਾਲ ਡਰ ਨਹੀਂ ਲੱਗਦਾ।
ਝੂਠ ਬੋਲਣ ਨਾਲ ਡਰ ਲੱਗਦਾ। ਝੂਠ ਬੋਲਣ ਨਾਲ ਡਰ ਲੱਗਦਾ। ਸਮਝ ਗਏ ਨਾ ਗੱਲ? ਵਾਹਿਗੁਰੂ।
ਨਿਗਾਹ ਰੱਖਿਓ, ਠੀਕ ਹੈ ਜੀ? ਠੀਕ ਹੈ, ਠੀਕ। ਜਿਹੜਾ ਲੇਟ ਬੈਠਾ ਬਾਹਰ ਆ। ਵਾਹਿਗੁਰੂ, ਚੱਲ ਬਾਹਰ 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 ਬਾਹਰ। ਚਲੋ। ਵਾਹਿਗੁਰੂ ਵਾਹਿਗੁਰੂ। ਤੂੰ ਦਾਤਾ ਦਾਤਾਰ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ।
ਸਾਨੂੰ ਨੇਕ ਬੁੱਧੀ ਬਖਸ਼ੋ ਜੀ।
ਹੇ ਵਾਹਿਗੁਰੂ ਜੀ,
ਹੇ ਵਾਹਿਗੁਰੂ ਜੀ,
ਅਸੀਂ ਤੁਹਾਡੇ ਬੱਚੇ ਹਾਂ,
ਅਸੀਂ ਤੁਹਾਡੇ ਬੱਚੇ ਹਾਂ।
ਸਾਡੀ ਖੋਟੀ ਮੱਤ ਦੂਰ ਕਰੋ,
ਸਾਡੀ ਖੋਟੀ ਮੱਤ ਦੂਰ ਕਰੋ।
ਸਾਨੂੰ ਨੇਕ ਬੁੱਧੀ ਬਖਸ਼ੋ ਜੀ,
ਸਾਨੂੰ ਨੇਕ ਬੁੱਧੀ ਬਖਸ਼ੋ ਜੀ।
ਹੇ ਵਾਹਿਗੁਰੂ।